ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਵਿੱਚ ਅੱਜ ਤੋਂ ਉਮੀਦਵਾਰਾਂ ਦੇ ਨਾਮਜ਼ਦਗੀ ਪੱਤਰ ਭਰਨ ਦੀ ਪ੍ਰਕਿਰਿਆ ਸ਼ੁਰੂ ਹੋ ਗਈ ਹੈ। ਇਸੇ ਪ੍ਰਕਿਰਿਆ ਦੇ ਪਹਿਲੇ ਦਿਨ ਜਲੰਧਰ ਵਿਖੇ ਕਾਂਗਰਸ ਦੇ ਉਮੀਦਵਾਰ CHAUDHARY SANTOKH SINGH ਨੇ ਆਪਣਾ ਨਾਮਜ਼ਦਗੀ ਪੱਤਰ ਭਰਿਆ। ਇਸ ਮੌਕੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ AMRINDER SINGH ਉਹਨਾਂ ਦੇ ਨਾਲ ਰਹੇ। ਇੱਕ ਵਿਸ਼ਾਲ ਇਕੱਠ ਨੂੰ ਸੰਬੋਧਨ ਕਰਦਿਆਂ ਕੈਪਟਨ AMRINDER SINGH ਦਾ ਕਹਿਣਾ ਹੈ ਕਿ ਪੰਜਾਬ ਵਿੱਚ ਕਾਂਗਰਸ ਸਰਕਾਰ ਨੇ ਆਪਣਾ ਹਰ ਵਾਅਦਾ ਪੂਰਾ ਕੀਤਾ ਹੈ। ਦੂਜੇ ਪਾਸੇ ਭਾਜਪਾ ਮੋਦੀ ਦੀ ਕੇਂਦਰ ਵਿੱਚ ਸਰਕਾਰ ਹੈ, ਉਹ ਬਜਾਏ ਲੋਕਾਂ ਦੇ ਕੰਮ ਕਰਨ ਦੇ ਲੋਕਾਂ ਨੂੰ ਝੂਠੇ ਵਾਅਦੇ ਕਰਨ ਤੇ ਲੱਗੇ ਹੋਏ ਹਨ। ਉਹਨਾਂ ਦਾ ਕਹਿਣਾ ਹੈ ਕਿ ਜੀ ਐਸ ਟੀ ਅਤੇ ਨੋਟਬੰਦੀ ਨੇ ਦੇਸ਼ ਨੂੰ ਬਰਬਾਦ ਕਰਕੇ ਰੱਖ ਦਿੱਤਾ।
ਪੰਜਾਬ ਦਾ ਪਹਿਲਾ ਕਾਗਜ਼ ਜਿਹੜਾ ਅੱਜ ਨਾਮਜ਼ਦ ਕੀਤਾ ਹੈ, ਇਹ ਸਾਡੇ ਚੌਧਰੀ ਸਾਹਿਬ ਨੇ ਇੱਥੇ ਕੀਤਾ ਹੈ। ਕੱਲ੍ਹ ਤੋਂ ਬਾਅਦ ਦੋ ਦੋ ਹੋਣਗੇ ਡੇਲੀ, ਕਿਉਂਕਿ ਟਾਈਮ ਬੜਾ ਘੱਟ ਹੈ। ਸੱਤ ਔਰ ਅੱਠ ਤਰੀਕ ਨੂੰ, ਸਤਾਈ ਤੇ ਅਠਾਈ ਨੂੰ ਛੁੱਟੀ ਹੈ, ਤਾਂ ਬਸ ਰਹਿ ਗਿਆ ਤੇਈ, ਚੌਵੀ, ਪੱਚੀ, ਛੱਬੀ ਔਰ ਉਨੱਤੀ। ਔਰ ਅਸੀਂ ਬਾਰਾਂ ਕਾਗਜ਼ ਭਰਨੇ ਨੇ ਹੋਰ, ਤਾਂ ਡੇਲੀ ਹੁਣ ਦੋ ਦੋ ਗੇੜੇ ਲੱਗਣਗੇ ਦੋ ਦੋ ਜ਼ਿਲ੍ਹਿਆਂ 'ਚ ਇਹਨੂੰ ਪੂਰਾ ਕਰਨ ਲਈ। ਲੇਕਿਨ ਮੈਨੂੰ ਖੁਸ਼ੀ ਹੈ ਅੱਜ ਕਿ ਇਸ ਖੁਸ਼ੀ ਦੇ ਦਿਹਾੜੇ ਤੇ ਤੁਸੀਂ ਸਾਰੇ ਉਰੇ ਆਏ ਹੋ। ਇਹਨਾਂ ਨੇ ਕਿਹਾ ਸੀ ਕਿ ਕੈਪਟਨ ਸਾਹਿਬ ਸਾਨੂੰ ਜਿਤਾਉਣਗੇ। ਮੈਂ ਕੈਪਟਨ ਸਾਹਿਬ ਨਹੀਂ ਕੋਈ ਜਿਤਾ ਸਕਦਾ, ਇਹ ਜਿਤਾਉਣਗੇ ਜਿਹੜੇ ਸਾਡੇ ਬੈਠੇ ਨੇ ਉਰੇ। ਇਹ ਸਾਡੇ ਵੀਰ ਨੇ, ਸਾਡੇ ਸਾਥੀ ਨੇ, ਸਾਡੇ ਫੌਜ ਹੈ ਕਾਂਗਰਸ ਪਾਰਟੀ ਦੇ, ਸਾਡੀ ਰੀੜ੍ਹ ਦੀ ਹੱਡੀ ਹੈ ਜੋ ਅੱਜ ਇੱਥੇ ਬਿਰਾਜਮਾਨ ਹੋ ਤੁਸੀਂ, ਔਰ ਇਹ ਜੰਗ ਤੁਸੀਂ ਚੱਕ ਰਹੇ ਹੋ। ਔਰ ਇਹ ਜੰਗ ਜਿਹੜਾ ਹੈ, ਇਹ ਮੇਰਾ ਜੰਗ ਨਹੀਂ ਜਾਂ ਚੌਧਰੀ ਸਾਹਿਬ ਦਾ ਜੰਗ ਨਹੀਂ, ਇਹ ਸਾਡੇ ਦੇਸ਼ ਦੇ ਭਵਿੱਖ ਦਾ ਜੰਗ ਹੈ। ਇਸ ਜੰਗ ਨੇ ਇੱਕ ਹਕੂਮਤ ਬਣਾਉਣੀ ਹੈ ਔਰ ਸਾਡੇ ਰਾਹੁਲ ਗਾਂਧੀ ਜੀ ਨੂੰ ਅਸੀਂ ਪ੍ਰਾਈਮ ਮਿਨਿਸਟਰ ਬਣਾਉਣਾ ਹੈ। ਔਰ ਇਹ ਇਸ ਲਈ ਕਿ ਤੁਸੀਂ ਹੁਣ ਮੁਕਾਬਲਾ ਕਰ ਲਓ ਇਹ ਦੋਨਾਂ ਦਾ, ਇੱਕ ਤਾਂ ਪੰਜ ਸਾਲ ਦੇ ਉੱਤੇ ਬੈਠੇ ਨੇ ਔਰ ਤੁਸੀਂ ਡੇਲੀ ਇਹਨਾਂ ਦਾ ਮੇਰਾ ਖਿਆਲ ਸੋਸ਼ਲ ਮੀਡੀਆ ਭਰਿਆ ਹੁੰਦਾ ਹੈ, ਅਖਬਾਰ ਭਰੇ ਹੁੰਦੇ ਨੇ, ਤੁਸੀਂ ਪੜ੍ਹਦੇ ਰਹਿੰਦੇ ਹੋ। ਮੈਂ ਤਾਂ ਸਿਰਫ ਮੈਨੂੰ ਹੈਰਾਨੀ ਇਸ ਗੱਲ ਦੀ, ਜਿਹੜੀਆਂ ਬੜੀ ਧੂਮ-ਧਾਮ ਨਾਲ ਗੱਲਾਂ ਕੀਤੀਆਂ ਸੀ ਇਸ ਮੌਜੂਦਾ ਸਰਕਾਰ ਨੇ, ਅੱਜ ਉਹ ਗੱਲਾਂ ਨੂੰ ਅੱਜ ਕਿਉਂ ਨਹੀਂ ਇਸਤੇਮਾਲ ਕਰ ਰਹੇ ਇਸ ਇਲੈਕਸ਼ਨ? ਕਿਸ ਨੇ ਕਿਹਾ ਨੋਟਬੰਦੀ ਦਾ? ਇੱਕ ਵਾਰ ਵੀ ਬਾਦਲ ਨੇ ਕਿਹਾ, ਬਾਦਲ ਔਰ ਜਾਂ ਇਹਨਾਂ ਦਾ ਦੂਜਾ ਜਿਹੜਾ ਹੈ ਮੋਦੀ, ਇਹਨਾਂ ਨੇ ਕਦੇ ਕਿਹਾ ਕਿ ਜਿਹੜਾ ਪ੍ਰੋਗਰਾਮ ਅਸੀਂ ਦਿੱਤਾ ਸੀ ਉਹ ਪ੍ਰੋਗਰਾਮ ਦਾ ਬੜਾ ਅੱਛਾ ਅਸਰ ਹੋਇਆ? ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਲੋਕ ਇਸ ਕੰਮ ਤੋਂ ਦੁਖੀ ਸੀ।
ਜਿਹੜੀ ਸਾਡੀ ਜੀ ਐਸ ਟੀ ਲਾਤੀ, ਕੋਈ ਵਪਾਰੀ ਖੁਸ਼ ਹੈ ਜੋ ਕਹਿ ਸਕਦਾ ਮੈਨੂੰ ਕਿ ਮੈਂ ਖੁਸ਼ ਹਾਂ ਇਹਦੇ ਜੀ ਐਸ ਟੀ ਦੇ ਨਾਲ? ਔਰ ਇਹ ਇਹਨਾਂ ਨੇ ਦੋਨੋਂ ਪ੍ਰੋਗਰਾਮ ਚੱਕੇ ਸੀ ਕਿ ਬੜੀ ਤਬਦੀਲੀ ਆ ਜਾਣੀ ਹੈ ਮੁਲਕ ਦੇ ਵਿੱਚ, ਬਹੁਤ ਕੁਝ ਸਾਡਾ ਇੰਡਸਟਰੀ ਵੱਧ ਜਾਣਾ ਹੈ। ਔਰ ਇਸ ਵੇਲੇ ਸਾਡੀ ਬੇਰੋਜ਼ਗਾਰੀ ਬਾਰਾਂ ਪਰਸੈਂਟ ਤੇ ਖੜੀ ਹੈ। ਸਮਝ ਸਕਦੇ ਹੋ ਕਿੰਨਾ ਬਾਰਾਂ ਪਰਸੈਂਟ ਬਣਦਾ ਹੈ? ਸੈਂਕੜੇ ਲੱਖ ਤੋਂ ਉੱਪਰ।
ਰੈਲੀ ਤੋਂ ਪਹਿਲਾਂ ਕੈਪਟਨ ਨੇ ਅੱਜ ਸਾਬਕਾ ਸੰਸਦ ਮਹਿੰਦਰ ਸਿੰਘ ਕੇਪੀ ਨੂੰ ਉਹਨਾਂ ਦੇ ਘਰ ਜਾ ਕੇ ਮਨਾਇਆ। ਇਸ ਪਿੱਛੋਂ ਉਹਨਾਂ ਕੇਪੀ ਨੂੰ ਨਾਲ ਲੈ ਕੇ CHAUDHARY SANTOKH SINGH ਦੀ ਨਾਮਜ਼ਦਗੀ ਭਰਵਾਈ। ਰਜਾਮੰਦੀ ਤੋਂ ਬਾਅਦ ਕੇਪੀ ਦਾ ਕਹਿਣਾ ਹੈ ਕਿ ਉਹ ਹਮੇਸ਼ਾ ਪਾਰਟੀ ਦੇ ਲਈ ਕੰਮ ਕਰਦੇ ਰਹਿਣਗੇ।
ਔਰ ਮੈਂ ਉਹਨਾਂ ਦਾ ਬੜਾ ਮਾਣ ਸਤਿਕਾਰ ਕਰਦਾ, ਉਹ ਮੇਰਾ ਵੀ ਕਰਦੇ ਆ। ਔਰ ਅਸੀਂ ਕਾਂਗਰਸ ਪਾਰਟੀ ਦੇ, ਸਾਡਾ ਪਰਿਵਾਰ ਜਿਹੜਾ ਪਿਛਲੇ ਸੱਠ ਸਾਲ ਤੋਂ ਕਾਂਗਰਸ ਪਰ- ਪਰ- ਪਾਰਟੀ ਨਾਲ ਜੁੜਿਆ ਹੈ। ਔਰ ਮੇਰੇ ਫਾਦਰ ਨੇ ਕੁਰਬਾਨੀ ਦਿੱਤੀ, ਅੱਤਵਾਦ ਵੇਲੇ ਸ਼ਹਾਦਤ ਪਾਈ ਔਰ ਉਸ ਤੋਂ ਬਾਅਦ ਲਗਾਤਾਰ ਅਸੀਂ ਕਾਂਗਰਸ ਪਾਰਟੀ ਨਾਲ ਜੁੜੇ ਰਹੇ ਹਾਂ। ਐਤਕੀ ਟਿਕਟ ਦੇ ਵਿੱਚ ਥੋੜ੍ਹੀ ਪਰੇਸ਼ਾਨੀ ਜ਼ਰੂਰ ਆਈ ਪਾਰਟੀ ਨੂੰ, ਮੈਂ ਇਹਦੇ 'ਚ ਕਹਿਣ ਤੇ ਕੋਈ ਗੁਰੇਜ਼ ਨਹੀਂ ਕਰਦਾ, ਲੇਕਿਨ ਅਸੀਂ ਆਪਣੇ ਪਰਿਵਾਰ ਦੇ ਵਿੱਚ ਇਹ ਫੈਸਲਾ ਕੀਤਾ ਕਿ ਕਾਂਗਰਸ ਦੇ ਨਾਲ ਹਮੇਸ਼ਾ ਖੜ੍ਹੇ ਰਹੇ ਹਾਂ ਔਰ ਖੜ੍ਹੇ ਰਹਿਣਾ। ਔਰ ਮੇਰੇ ਜਿੰਨੇ ਸਮਰਥਕ ਆ, ਉਹਨਾਂ ਨੂੰ ਮੈਂ ਅੱਜ ਇਹੀ ਬੇਨਤੀ ਕਰਦਾ ਕਿ ਅਸੀਂ ਕਾਂਗਰਸ ਦੇ ਪੁਰਾਣੇ ਸਿਪਾਹੀ ਹਾਂ, ਆਪਾਂ ਕਾਂਗਰਸ ਦੀ ਮਦਦ ਕਰਨੀ ਹੈ। ਪੰਜਾਬ ਦੇ ਵਿੱਚ ਜੋ ਮਿਸ਼ਨ ਤੇਰਾਂ ਕੈਪਟਨ ਸਾਹਿਬ ਲੈ ਕੇ ਚੱਲੇ ਆ, ਉਹਨੂੰ ਅਸੀਂ ਸਿਰੇ ਚੜਾਉਣਾ ਔਰ ਪੰਜਾਬ ਦੀਆਂ ਤੇਰਾਂ ਦੀਆਂ ਤੇਰਾਂ ਸੀਟਾਂ ਜਿੱਤ ਕੇ ਸ਼੍ਰੀ ਰਜੀ- ਰਾਹੁਲ ਗਾਂਧੀ ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣਾ, ਇਹ ਸਾਡਾ ਜਿਹੜਾ ਮਿਸ਼ਨ ਹੋਏਗਾ।
ਇੱਕ ਕੈਪਟਨ ਸਾਹਿਬ ਜਦ ਆਏ ਸੀਗੇ, ਤੁਹਾਡੇ ਨਾਲ ਕੋਈ ਤੁਹਾਡੀ ਰੀਹੈਬਿਲਿਟੇਸ਼ਨ, ਕੋਈ ਸੈਟਲਮੈਂਟ ਜਾਂ ਕੋਈ ਐਡਜਸਟਮੈਂਟ, ਕੋਈ ਗੱਲ ਨਹੀਂ?
ਦੇਖੋ, ਮੈਂ ਤਾਂ ਰੀਹੈਬਿਲਿਟੇਟਡ ਹਾਂ, ਕਾਂਗਰਸੀ ਵਰਕਰ ਨੂੰ ਕੋਈ ਲੋੜ ਨਹੀਂ ਹੁੰਦੀ।
ਫਿਰ ਵੀ ਜਿਸ ਤਰ੍ਹਾਂ ਤੂੰ ਤੁਹਾਨੂੰ ਜਿਹੜੀ ਮਾਰਕੀਟ 'ਚ ਗੱਲ ਚੱਲਦੀ
ਨਹੀਂ, ਵੇਰਕਾ ਸਾਹਿਬ ਨੇ ਵੀ
ਜੀ ਜੀ
ਹੈ ਕਿ ਤੁਹਾਨੂੰ ਸ਼ਾਇਦ ਐਕਟਿੰਗ ਸਟੇਟ ਪ੍ਰੈਜ਼ੀਡੈਂਟ ਬਣਾਇਆ ਜਾ ਸਕਦਾ ਹੈ ਜਾਂ
ਕਿਹਾ ਸੀ ਨਾ ਕਿ ਥ੍ਰੀ ਆਪਸ਼ਨ ਦਿੱਤੇ ਆ।
ਦੇਖੋ, ਜੋ ਜੋ ਵੀ ਜੋ ਵੀ ਜੋ ਵੀ ਕਰਨਾ ਹੈ, ਉਹ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਨੇ ਕਰਨਾ, ਸਾਡੀ ਪਾਰਟੀ ਦੇ ਹਾਈ ਕਮਾਂਡ ਨੇ ਕਰਨਾ।
ਕੋਈ ਵੱਡੀ ਚੇਅਰਮੈਨੀ,
ਮੈਂ ਪੰਜਾਬ ਦਾ ਪ੍ਰਧਾਨ ਵੀ ਰਹਿ ਲਿਆ, ਮੈਂਬਰ ਪਾਰਲੀਮੈਂਟ ਵੀ ਰਹਿ ਲਿਆ, ਵਰਕਿੰਗ ਕਮੇਟੀ ਦਾ ਮੈਂਬਰ ਵੀ ਲੈ- ਰਹਿ ਲਿਆ, ਲੋਕ ਸਭਾ ਦਾ ਮੈਂਬਰ ਵੀ ਰਹਿ ਲਿਆ, ਜ਼ਿਲ੍ਹਾ ਕਾਂਗਰਸ ਕਮੇਟੀ ਦਾ ਪ੍ਰਧਾਨ ਵੀ ਰਹਿ ਲਿਆ, ਤਿੰਨ ਚਾਰ ਵਾਰੀ ਐਮ ਐਲ ਏ ਵੀ ਰਹਿ ਲਿਆ। ਇਸ ਕਰਕੇ ਮੈਂ ਸਮਝਦਾ ਕਿ ਮੈਨੂੰ ਜੋ ਪਾਰਟੀ ਨੇ ਦਿੱਤਾ, ਜੋ ਮੇਰੇ ਪਾਰਟੀ ਦੇ ਉੱਤੇ, ਸਾਡੇ ਪਰਿਵਾਰ ਤੇ ਉਹ ਰਿਣ ਹੈ, ਉਹ ਅਸੀਂ ਇਲੈਕਸ਼ਨ ਦੇ ਵਿੱਚ ਉਹ ਰਿਣ ਚੁਕਾਉਣਾ ਹੈ।
ਤੁਹਾਡੇ ਕੰਨ 'ਚ ਕੁਝ ਕਹਿ ਕੇ ਗਏ ਹੋ?
ਨਹੀਂ, ਦੇਖੋ, ਗੱਲ ਇਹ ਹੈ, ਮੈਂ ਜਿਵੇਂ ਪਹਿਲਾਂ ਕਿਹਾ, ਜਦੋਂ ਮੈਨੂੰ ਪ੍ਰਧਾਨ ਬਣਾਇਆ ਸੀ, ਮੈਂ ਉਦੋਂ ਇੱਥੇ ਸੀਗਾ ਵੀ ਨਹੀਂ, ਮੈਂ ਫੋਰਨ ਗਿਆ ਸੀ, ਵਿਦੇਸ਼ ਗਿਆ ਸੀ, ਮੈਂ ਕੈਨੇਡਾ ਸੀ ਜਦੋਂ ਮੈਨੂੰ ਸੁਨੇਹਾ ਮਿਲਿਆ ਕਿ ਤੈਨੂੰ ਪੀਸੀਸੀ ਦਾ ਪ੍ਰਧਾਨ ਬਣਾ ਦਿੱਤਾ। ਤੋ ਇਹ ਕੋਈ ਮੰਗਣ ਵਾਲੀ ਗੱਲ ਨਹੀਂ ਹੁੰਦੀ, ਬਿਨ ਮੰਗੇ ਮੋਤੀ ਮਿਲੇ, ਮੰਗੇ ਮਿਲੇ ਨਾ ਭੀਖ।
ਤੁਹਾਡੇ ਅਨਕੰਡੀਸ਼ਨਲੀ ਤੁਹਾਨੂੰ ਤੁਸੀਂ ਮੰਨ ਗਏ ਹੋ?
ਨਹੀਂ, ਅ ਦੇਖੋ, ਪਾਰਟੀ ਦੇ ਵਿੱਚ ਕੋਈ ਕੰਡੀਸ਼ਨ ਨਹੀਂ ਹੁੰਦੀ। ਪਾਰਟੀ ਦਾ ਇਸ ਲਈ ਮਸਲਾ ਹੈ ਕਿ ਅਸੀਂ ਇਲੈਕਸ਼ਨ ਦੇ ਵਿੱਚ ਲੱਗੇ ਹਾਂ। ਜਿੰਨਾ ਮੈਨੂੰ ਆਪਣਾ ਪਾਰਟੀ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਮੈਂ ਪਾਰਟੀ ਨੂੰ ਆਪਣਾ ਰੋਸ ਦੱਸਣਾ ਸੀ, ਉਹ ਦੱਸਿਆ। ਪਾਰਟੀ ਮੇਰੇ ਰੋਸ ਨਾਲ ਸਹਿਮਤ ਹੋਈ ਹੈ। ਉਹਨਾਂ ਨੇ ਮੈਨੂੰ ਦਿਲਾਸਾ ਦਿੱਤਾ ਕਿ ਤੁਹਾਡਾ ਪਾਰਟੀ ਦੇ ਵਿੱਚ ਰਹਿਣਾ ਠੀਕ ਹੈ, ਪਾਰਟੀ ਲਈ ਉਪਯੋਗੀ ਹੈ, ਪਾਰਟੀ ਤੁਹਾਡੀਆਂ ਸੇਵਾਵਾਂ ਦੀ ਕਦਰ ਕਰਦੀ ਹੈ ਔਰ ਅਸੀਂ ਵੀ ਪਾਰਟੀ ਦੀ ਕਦਰ ਕਰਦੇ ਹਾਂ।
ਤੁਹਾਨੂੰ ਮਤਲਬ ਆਉਣ ਵਾਲੇ ਟਾਈਮ ਵਿੱਚ ਕੋਈ ਨਵੀਂ ਪਾਰਟੀ ਪੋਜੀਸ਼ਨ ਮਿਲ ਸਕਦੀ ਹੈ ਇਹਦਾ?
ਦੇਖੋ, ਮੈਂ ਜਿਵੇਂ ਪਹਿਲਾਂ ਕਿਹਾ, ਮੈਨੂੰ ਕੋਈ ਪਾਰਟੀ ਦੀ ਪੋਜੀਸ਼ਨ ਦੀ ਭੁੱਖ ਨਹੀਂ ਹੈ। ਜਿੱਥੇ ਪਾਰਟੀ ਮ- ਮੁਨਾਸਬ ਸਮਝੇਗੀ, ਉੱਥੇ ਕਰਾਂਗਾ, ਨਹੀਂ ਤਾਂ ਮੈਂ ਜਲੰਧਰ ਦੀ ਆਲਰੇਡੀ ਸੇਵਾ ਕਰ ਰਿਹਾ।
ਤੁਹਾਡੇ ਸਾਹਮਣੇ ਹੀ ਆ, ਤੁਹਾਡੇ ਵਿੱਚ ਰਹਿਣਾ ਤੇ ਉਹ ਮੈਂ ਸੇਵਾ ਜਿਹੜੀ ਹੈ ਜਾਰੀ ਰੱਖਾਂ।
ਜਿਹੜੀ ਤੁਹਾਡੀ ਬੀਜੇਪੀ ਦੇ ਨਾਲ ਗੱਲ ਚੱਲਦੀ ਸੀ, ਅਕਾਲੀਆਂ ਨਾਲ,
ਤੁਸੀਂ ਹੁਣ ਕੈਂਪੇਨਿੰਗ ਵਿੱਚ ਨਾਲ ਆਉਂਗੇ ਚੌਧਰੀ ਸਾਹਿਬ ਦੇ?
ਮੈਂ ਤਾਂ ਤੇਰਾਂ ਦੀਆਂ ਤੇਰਾਂ ਸੀਟਾਂ ਤੇ ਕਹਿ ਰਿਹਾ ਜੀ, ਤੇਰਾਂ ਦੀਆਂ ਤੇਰਾਂ ਸੀਟਾਂ ਤੇ ਜਾਵਾਂਗੇ। ਔਰ ਇੱਥੇ ਵੀ ਇੱਕ ਇਲੈਕਸ਼ਨ ਕਮੇ ਮੈਂ ਹੁਣ ਆਏ ਪੇਪਰ ਭਰਨ ਆਇਆ।
ਜਿਸ ਤਰ੍ਹਾਂ ਕੇਪੀ ਜੀ ਖਬਰਾਂ ਲੱਗ ਰਹੀ ਸੀ ਕਿ ਤੁਹਾਡੀ ਬੀਜੇਪੀ ਨਾਲ ਵੀ ਗੱਲ ਚੱਲ ਰਹੀ ਹੈ, ਅਕਾਲੀਆਂ ਨਾਲ ਵੀ ਗੱਲ ਚੱਲ ਰਹੀ ਹੈ, ਉਹ ਸਾਰੀ ਝੂਠੀਆਂ ਖਬਰਾਂ ਸੀ?
ਨਹੀਂ, ਦੇਖੋ ਗੱਲ ਇਹ ਆ, ਦੂਜੀਆਂ ਪਾਰਟੀਆਂ ਵੀ ਚੰਗੇ ਚਿਹਰੇ ਲੱਭਦੀਆਂ, ਮੈਨੂੰ ਜ਼ਰੂਰ ਉਹਨਾਂ ਨੇ ਅਪਰੋਚ ਕੀਤਾ, ਬਟ ਮੈਂ ਪਾਰਟੀ ਦੇ ਨਾਲ ਕਮਿਟਡ।
ਤੁਸੀਂ ਸਿਰੇ ਤੋਂ ਨਾ ਕਰਤੀ ਉਹਨਾਂ ਨੂੰ।
ਜਦ ਮੈਂ ਪਾਰਟੀ ਨਾਲ ਕਮਿਟਡ ਹਾਂ ਜੀ, ਮੈਂ ਪਾਰਟੀ ਨਾਲ ਕਮਿਟਡ ਹਾਂ। ਸਾਡੀ ਪਾਰਟੀ ਨੇ ਅੱਜ ਤੱਕ ਕਦੇ ਵੀ ਮਤਲਬ ਇੱਧਰ ਉੱਧਰ ਨਹੀਂ ਦੇਖਿਆ ਸਿਵਾਏ ਕਾਂਗਰਸ ਤੋਂ।
ਇਸੇ ਸਮੇਂ ਤੇ CHAUDHARY SANTOKH SINGH ਨੇ ਆਪਣੇ ਸੰਬੋਧਨ ਵਿੱਚ ਕਿਹਾ ਕਿ ਕੈਪਟਨ ਦਾ ਰਾਜ ਸੁਨਹਿਰੇ ਅੱਖਰਾਂ ਵਿੱਚ ਲਿਖਿਆ ਜਾਵੇਗਾ। ਅਕਾਲੀ ਦਲ ਨੇ ਨਫ਼ਰਤ ਦੀ ਭਾਵਨਾ ਜ਼ਾਹਰ ਕੀਤੀ ਹੈ, ਜਦਕਿ ਕੈਪਟਨ ਨੇ ਪੰਜਾਬ ਨੂੰ ਨਸ਼ਾ ਮੁਕਤ ਕੀਤਾ ਹੈ।
ਅ, ਦੇਖੋ, ਅ, ਕਾਂਗਰਸ ਪਾਰਟੀ ਦਾ ਪੰਜਾਬ ਵਿੱਚ ਪਹਿਲਾ ਨੋਮੀਨੇਸ਼ਨ ਪੇਪਰ ਫਾਈਲ ਹੋਇਆ ਜਲੰਧਰ ਵਿਖੇ। ਇਹ ਲੋਕ ਬਦਲਾਅ ਚਾਹੁੰਦੇ ਹੈ। ਕਿਉਂ ਬਦਲਾਅ ਚਾਹੁੰਦੇ ਹੈ? ਕਿ ਜਿਹੜੀ ਪਿਛਲੀ ਸਰਕਾਰ ਹੈ, ਜਿਹੜੀ ਪੰਜ ਸਾਲ ਦੀ ਸਰਕਾਰ ਹੈ, ਜੋ ਕੋਈ ਵੀ ਸਰਕਾਰ ਬਣਦੀ ਹੈ ਆਪਣਾ ਘੋਸ਼ਣਾ ਪੱਤਰ ਜਾਰੀ ਕਰਦੀ ਹੈ, ਜਿਹੜੀ ਉਸ ਤੇ ਅਮਲ ਕਰਦੀ ਹੈ, ਉਹਨੂੰ ਬਣਾਉਂਦੀ ਹੈ, ਉਸ ਨਾਲ ਲੋਕ ਜੁੜਦੇ ਹੈ। ਪਰ ਜਿਹੜਾ ਕੋਈ ਵੀ ਮੁੱਦਾ ਜਿਹੜਾ ਘੋਸ਼ਣਾ ਪੱਤਰ 'ਚ ਲਿਆ ਹੋਵੇ ਉਹ ਨਹੀਂ ਪੂਰਾ ਕਰਦੀ, ਉਸ ਨਾਲ ਲੋਕ ਟੁੱਟਦੇ। ਸੋ ਇਸ ਕਰਕੇ ਅ, ਇਹ ਸਾਰਾ ਜੱਗ ਜਾਣ ਰਿਹਾ ਕਿ ਭਾਰਤੀ ਜਨਤਾ ਪਾਰਟੀ ਤੋਂ ਦੋ- ਲੋਕ ਦੂਰ ਚਲੇ ਗਏ ਔਰ ਕਾਂਗਰਸ ਪਾਰਟੀ ਨੂੰ ਅਪਣਾ ਅਪਣਾ ਰਹੇ ਔਰ ਅਗਲੀ ਸਰਕਾਰ ਸਾਡੀ ਕਾਂਗਰਸ ਪਾਰਟੀ ਦੀ ਸੈਂਟਰ ਵਿੱਚ ਬਣੇਗੀ।
ਤੇ ਕੈਪਟਨ ਸਾਹਿਬ ਨਾਲ ਆਏ ਸੀ, ਉਹਦੇ ਬਾਰੇ 'ਚ।
ਕੈਪਟਨ ਸਾਹਿਬ ਅੱਜ ਇੱਥੇ ਆ ਕੇ ਗਏ ਹੈ, ਉਹਨਾਂ ਦੇ ਆਉਣ ਦੇ ਨਾਲ ਬਹੁਤ ਵੱਡਾ ਉਤਸ਼ਾਹ ਸਾਡੇ ਵੋਟਰਾਂ ਨੂੰ ਮਿਲਿਆ, ਕਿਉਂਕਿ ਕੈਪਟਨ ਸਾਹਿਬ ਨੇ ਅ, ਆਪਣੇ ਇਸ ਰਜ਼ੀਮ ਦੇ ਵਿੱਚ ਇਤਿਹਾਸਕ ਫੈਸਲੇ ਲਏ ਹੈ। ਇਹ ਪਹਿਲਾ ਸੂਬਾ ਅ, ਕੈਪਟਨ AMRINDER SINGH ਜੀ ਦੀ ਰਹਿਨਮਾਈ ਥੱਲੇ ਜਿਸ ਨੇ ਕਿਸਾਨਾਂ ਦੇ ਕਰਜ਼ੇ ਮਾਫ ਕੀਤੇ, ਦਲਿਤਾਂ ਦੇ ਮਾਫ ਕੀਤੇ, ਜਿਹੜਾ ਡਰੱਗ ਜਿਹੜਾ ਨਸ਼ਾ ਹੈ ਉਸ ਤੇ ਕਾਬੂ ਪਾਇਆ। ਜਿਸ ਤਰ੍ਹਾਂ ਪਹਿਲਾਂ ਸੀਗਾ ਕਿ ਅਮ, ਅ, ਸ਼ਰੇਆਮ ਨਸ਼ੇ ਵਿਕਦੇ ਸੀ, ਤਸਕਰੀ ਹੋ ਰਹੀ ਸੀਗੀ ਔਰ ਹੋਮ ਡਿਲੀਵਰੀ ਹੋ ਰਹੀ ਸੀ, ਜਿੱਦਾਂ ਪੀਜ਼ਾ ਦੀ ਹੁੰਦੀ, ਉਹ ਸਾਰੀਆਂ ਚੀਜ਼ਾਂ ਖਤਮ ਹੋ ਗਈਆਂ। ਇਸ ਕਰਕੇ ਲੋਕ ਅ, ਕਾਂਗਰਸ ਨੂੰ ਚਾਹੁੰਦੇ ਆ ਔਰ ਕੈਪਟਨ ਸਾਹਿਬ ਦੇ ਆਉਣ ਨਾਲ ਮੇਰੀ ਕੰਪੇਨ ਦੇ ਕੰਪੇਨ ਨੂੰ ਇੱਕ ਨਵਾਂ ਉਤਸ਼ਾਹ ਮਿਲਿਆ, ਨਵਾਂ ਹੁਗਾਰਾ ਮਿਲਿਆ।